ਦੋਸਤੀ ਦਾ ਸਫ਼ਰ। ਇੱਕ ਛੋਟੇ ਜਿਹੇ ਪਿੰਡ ਸਰਾਭਾ ਵਿੱਚ, ਜਿੱਥੇ ਹਰੇ ਭਰੇ ਖੇਤ ਅਤੇ ਪੁਰਾਣੇ ਰੁੱਖਾਂ ਦੀ ਛਾਂ ਵਿੱਚ ਜੀਵਨ ਸਾਦਗੀ ਨਾਲ ਵਹਿੰਦਾ ਸੀ, ਵਸਦੇ ਸਨ ਦੋ ਦੋਸਤ, ਅਮਰ ਅਤੇ ਸੁਰਜੀਤ। ਅਮਰ ਸੀ ਇੱਕ ਸ਼ਰਮੀਲਾ ਮੁੰਡਾ, ਜਿਸ ਦੇ ਸੁਪਨੇ ਵੱਡੇ ਸਨ, ਪਰ ਦਿਲ ਵਿੱਚ ਹਮੇਸ਼ਾ ਇੱਕ ਅਜੀਬ ਜਿਹੀ ਝਿਜਕ। ਸੁਰਜੀਤ ਉਸ ਦੇ ਉਲਟ ਸੀ, ਮਸਤ ਮੌਲਾ, ਹਰ ਵਕਤ ਹੱਸਦਾ ਖੇਡਦਾ, ਜਿਸ ਦੀ ਹਰ ਗੱਲ ਵਿੱਚ ਜੀਵਨ ਦੀ ਖੁਸ਼ੀ ਝਲਕਦੀ ਸੀ। ਉਹ ਦੋਵੇਂ ਬਚਪਨ ਤੋਂ ਇਕੱਠੇ ਸਕੂਲ ਜਾਂਦੇ, ਖੇਤਾਂ ਵਿੱਚ ਗੁੱਤ-ਮੁੱਤ ਖੇਡਦੇ ਅਤੇ ਸ਼ਾਮ ਨੂੰ ਬੇਰੀ ਦੇ ਰੁੱਖ ਹੇਠ ਬੈਠ ਕੇ ਆਪਣੇ ਸੁਪਨਿਆਂ ਦੀਆਂ ਗੱਲਾਂ ਕਰਦੇ। ਇੱਕ ਦਿਨ ਜਦੋਂ ਅਮਰ ਨੂੰ ਸਕੂਲ ਵਿੱਚ ਇੱਕ ਸਾਇੰਸ ਮੁਕਾਬਲੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਿਆ, ਉਸ ਦੇ ਦਿਲ ਵਿੱਚ ਖੁਸ਼ੀ ਦੇ ਨਾਲ-ਨਾਲ ਡਰ ਵੀ ਸੀ। ਉਸ ਨੇ ਸੁਰਜੀਤ ਨੂੰ ਆਪਣੀ ਝਿਜਕ ਸਾਂਝੀ ਕੀਤੀ। "ਸੁਰਜੀਤ, ਮੈਨੂੰ ਲੱਗਦਾ ਏ ਮੈਂ ਇਹ ਨਹੀਂ ਕਰ ਸਕਦਾ। ਜੇ ਮੈਂ ਹਾਰ ਗਿਆ ਤਾਂ ਸਭ ਮੇਰਾ ਮਜ਼ਾਕ ਉਡਾਉਣਗੇ।" ਸੁਰਜੀਤ ਨੇ ਅਮਰ ਦੀਆਂ ਅੱਖਾਂ ਵਿੱਚ ਵੇਖਿਆ, ਉਸ ਦੇ ਮੋਢੇ 'ਤੇ ਹੱਥ ਰੱਖਿਆ ਅਤੇ ਮੁਸਕਰਾਉਂਦੇ ਹੋਏ ਕਿਹਾ, "ਅਮਰ, ਤੂੰ ਹਾਰ ਨਹੀਂ ਸਕਦਾ ਜਦੋਂ ਤੱਕ ਤੂੰ ਕੋਸ਼ਿਸ਼ ਨਾ ਛੱਡ ਦੇ। ਮੈਂ ਤੇਰੇ ਨਾਲ ਹਾਂ, ਅਸੀਂ ਇਕੱਠੇ ਤਿਆਰੀ ਕਰਾਂਗੇ।" ਸੁਰਜੀਤ ਦੀ ਇਸ ਪ੍ਰਸ਼ੰਸਾ ਅਤੇ ਸਮਰਥਨ ਨੇ ਅਮਰ ਦੇ ਦਿਲ ਵਿੱਚ ਇੱਕ ਨਵੀਂ ਊਰਜਾ ਜਗਾਈ। ਉਹ ਦੋਵੇਂ ਸ਼ਾਮ ਨੂੰ ਬੇਰੀ ਦੇ ਰੁੱਖ ਹੇਠ ਬੈਠ ਕੇ ਪ੍ਰੋਜੈਕਟ ਦੀ ਤਿਆਰੀ ਕਰਨ ਲੱਗੇ। ਸੁਰਜੀਤ ਨੇ ਅਮਰ ਦੇ ਵਿਚਾਰਾਂ ਨੂੰ ਸੁਣਿਆ, ਉਸ ਦੀਆਂ ਗੱਲਾਂ ਨੂੰ ਸਮਝਿਆ ਅਤੇ ਜਿੱਥੇ ਜ਼ਰੂਰਤ ਸੀ, ਉੱਥੇ ਸੁਝਾਅ ਵੀ ਦਿੱਤੇ। ਪਰ ਉਸਨੇ ਕਦੇ ਵੀ ਅਮਰ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਉਸ ਦੇ ਵਿਚਾਰ ਘੱਟ ਹਨ। ਉਸਨੇ ਅਮਰ ਦੀ ਹਰ ਛੋਟੀ ਪ੍ਰਾਪਤੀ ਦਾ ਜਸ਼ਨ ਮਨਾਇਆ, ਜਿਵੇਂ ਕਿ ਜਦੋਂ ਅਮਰ ਨੇ ਪਹਿਲੀ ਵਾਰ ਆਪਣੇ ਪ੍ਰੋਜੈਕਟ ਦਾ ਮਾਡਲ ਪੂਰਾ ਕੀਤਾ। "ਅਮਰ, ਤੂੰ ਤਾਂ ਕਮਾਲ ਕਰ ਦਿੱਤਾ!" ਸੁਰਜੀਤ ਨੇ ਤਾੜੀਆਂ ਮਾਰਦੇ ਹੋਏ ਕਿਹਾ। ਮੁਕਾਬਲੇ ਵਾਲੇ ਦਿਨ ਅਮਰ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਸੁਰਜੀਤ ਉਸ ਦੇ ਨਾਲ ਖੜ੍ਹਾ ਸੀ, ਹਰ ਪਲ ਉਸ ਦੀ ਹੌਸਲਾ ਅਫਜ਼ਾਈ ਕਰਦਾ। ਅਮਰ ਦਾ ਪ੍ਰੋਜੈਕਟ ਜਿੱਤਿਆ ਨਹੀਂ, ਪਰ ਉਸ ਨੂੰ ਜੱਜਾਂ ਵੱਲੋਂ ਸ਼ਾਬਾਸ਼ੀ ਮਿਲੀ। ਜਦੋਂ ਅਮਰ ਦੀਆਂ ਅੱਖਾਂ ਵਿੱਚ ਨਿਰਾਸ਼ਾ ਦੀ ਚਮਕ ਆਈ, ਸੁਰਜੀਤ ਨੇ ਉਸ ਨੂੰ ਗਲ ਨਾਲ ਲਗਾਇਆ ਅਤੇ ਕਿਹਾ, "ਜਿੱਤਣਾ ਜ਼ਰੂਰੀ ਨਹੀਂ ਅਮਰ, ਤੂੰ ਆਪਣੀ ਪੂਰੀ ਕੋਸ਼ਿਸ਼ ਕੀਤੀ ਅਤੇ ਮੇਰੇ ਲਈ ਤਾਂ ਤੂੰ ਸਭ ਤੋਂ ਵੱਡਾ ਜੇਤੂ ਹੈ।" ਇਹ ਸ਼ਬਦ ਅਮਰ ਦੇ ਦਿਲ ਨੂੰ ਛੂਹ ਗਏ। ਉਸ ਨੂੰ ਅਹਿਸਾਸ ਹੋਇਆ ਕਿ ਸੱਚੀ ਦੋਸਤੀ ਜਿੱਤ-ਹਾਰ ਤੋਂ ਉੱਤੇ ਹੁੰਦੀ ਹੈ। ਸਮਾਂ ਬੀਤਦਾ ਗਿਆ ਅਤੇ ਜ਼ਿੰਦਗੀ ਦੀਆਂ ਚੁਣੌਤੀਆਂ ਨੇ ਦੋਹਾਂ ਦੋਸਤਾਂ ਨੂੰ ਵੱਖ-ਵੱਖ ਰਾਹਾਂ 'ਤੇ ਲੈ ਗਿਆ। ਅਮਰ ਨੇ ਸ਼ਹਿਰ ਵਿੱਚ ਜਾ ਕੇ ਵੱਡੀ ਪੜ੍ਹਾਈ ਸ਼ੁਰੂ ਕੀਤੀ, ਜਦ ਕਿ ਸੁਰਜੀਤ ਪਿੰਡ ਵਿੱਚ ਰਹਿ ਕੇ ਆਪਣੇ ਪਰਿਵਾਰ ਦੀ ਖੇਤੀ ਸੰਭਾਲਣ ਲੱਗਾ। ਪਰ ਉਹਨਾਂ ਦੀ ਦੋਸਤੀ ਵਿੱਚ ਕੋਈ ਦੂਰੀ ਨਾ ਆਈ। ਜਦੋਂ ਵੀ ਅਮਰ ਨੂੰ ਜ਼ਿੰਦਗੀ ਵਿੱਚ ਮੁਸ਼ਕਿਲ ਸਮਾਂ ਆਉਂਦਾ, ਸੁਰਜੀਤ ਦਾ ਇੱਕ ਫੋਨ ਕਾਲ ਜਾਂ ਚਿੱਠੀ ਉਸ ਨੂੰ ਮੁੜ ਹੌਸਲਾ ਦਿੰਦੀ ਅਤੇ ਜਦੋਂ ਸੁਰਜੀਤ ਦੇ ਪਰਿਵਾਰ ਨੂੰ ਮੁਸ਼ਕਲਾਂ ਆਈਆਂ, ਅਮਰ ਨੇ ਸ਼ਹਿਰ ਤੋਂ ਪਿੰਡ ਪਹੁੰਚ ਕੇ ਉਸ ਦੀ ਮਦਦ ਕੀਤੀ।
ਇੱਕ ਸ਼ਾਮ ਜਦੋਂ ਦੋਵੇਂ ਦੋਸਤ ਬਹੁਤ ਸਮੇਂ ਬਾਅਦ ਮੁੜ ਬੇਰੀ ਦੇ ਰੁੱਖ ਹੇਠ ਬੈਠੇ ਸਨ, ਅਮਰ ਨੇ ਕਿਹਾ, "ਸੁਰਜੀਤ, ਤੇਰੇ ਬਿਨਾਂ ਮੈਂ ਕਦੇ ਇੰਨਾ ਅੱਗੇ ਨਾ ਜਾ ਸਕਦਾ। ਤੂੰ ਮੇਰੀਆਂ ਭਾਵਨਾਵਾਂ ਨੂੰ ਸਮਝਿਆ, ਮੇਰੇ ਸੁਪਨਿਆਂ ਨੂੰ ਆਪਣਾ ਮੰਨਿਆ ਅਤੇ ਤੂੰ ਮੈਨੂੰ ਮੇਰੀਆਂ ਮੁਸ਼ਕਿਲਾਂ ਵਿੱਚ ਸਾਥ ਦਿੱਤਾ।" ਸੁਰਜੀਤ ਮੁਸਕਰਾਇਆ ਅਤੇ ਬੋਲਿਆ, "ਅਮਰ, ਇੱਕ ਓਅੰਕਾਰ ਸਾਨੂੰ ਇਹ ਸਿਖਾਉਂਦਾ ਹੈ ਕਿ ਸਭ ਵਿੱਚ ਇੱਕ ਪਰਮਾਤਮਾ ਵਸਦਾ ਹੈ। ਜੇ ਮੈਂ ਤੇਰੀ ਮਦਦ ਕੀਤੀ, ਤਾਂ ਮੈਂ ਆਪਣੇ ਅੰਦਰ ਦੇ ਪਰਮਾਤਮਾ ਨੂੰ ਸਤਿਕਾਰ ਦਿੱਤਾ। ਅਸੀਂ ਦੋਸਤ ਨਹੀਂ, ਇੱਕ ਪਰਿਵਾਰ ਹਾਂ।" ਉਸ ਸ਼ਾਮ ਜਦੋਂ ਸੂਰਜ ਡੁੱਬ ਰਿਹਾ ਸੀ ਅਤੇ ਖੇਤਾਂ ਵਿੱਚ ਸੁਨਹਿਰੀ ਰੋਸ਼ਨੀ ਫੈਲ ਰਹੀ ਸੀ, ਅਮਰ ਤੇ ਸੁਰਜੀਤ ਦੀਆਂ ਅੱਖਾਂ ਵਿੱਚ ਪਿਆਰ ਅਤੇ ਸਤਿਕਾਰ ਦੀ ਚਮਕ ਸੀ। ਉਹਨਾਂ ਦੀ ਦੋਸਤੀ ਸਿਰਫ ਇੱਕ ਸੰਬੰਧ ਨਹੀਂ, ਸਗੋਂ ਇੱਕ ਓਅੰਕਾਰ ਦੀ ਰੋਸ਼ਨੀ ਵਿੱਚ ਏਕਤਾ, ਪ੍ਰਸ਼ੰਸਾ ਅਤੇ ਨਿਰਸਵਾਰਥ ਪਿਆਰ ਦਾ ਪ੍ਰਤੀਕ ਸੀ। ਉਹ ਦੋਵੇਂ ਇਕੱਠੇ ਬੈਠੇ ਆਪਣੇ ਬਚਪਨ ਦੀਆਂ ਯਾਦਾਂ ਨੂੰ ਯਾਦ ਕਰਦੇ ਅਤੇ ਅਹਿਸਾਸ ਕਰਦੇ ਸਨ ਕਿ ਸੱਚੀ ਦੋਸਤੀ ਉਹ ਹੈ ਜੋ ਤੁਹਾਡੀਆਂ ਭਾਵਨਾਵਾਂ ਨੂੰ ਸਵੀਕਾਰ ਕਰਦੀ ਹੈ, ਤੁਹਾਡੇ ਸੁਪਨਿਆਂ ਦਾ ਜਸ਼ਨ ਮਨਾਉਂਦੀ ਹੈ ਅਤੇ ਤੁਹਾਨੂੰ ਹਰ ਮੁਸ਼ਕਿਲ ਵਿੱਚ ਸਾਥ ਦਿੰਦੀ ਹੈ।